ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਪਿੱਛੇ ਦੇਖ ਰਹੇ ਹੋ ਮੇਰੇ ਕਿ ਬੱਚੇ ਬੱਚੀਆਂ ਸਕੂਲ ਦੇ ਤਿਆਰੀ ਕਰ ਰਹੇ ਨੇ ਸਾਡੀ ਵਿਰਾਸਤੀ ਖੇਡ ਗੱਤਕਾ ਦੀ। ਇਹ ਬੱਚਿਆਂ ਨੂੰ ਇੱਕ ਤਾਂ ਧਾਰਮਿਕ ਜਿਹੜੇ ਪ੍ਰੋਗਰਾਮ ਹੁੰਦੇ, ਉਹਨਾਂ ਦੇ ਵਿੱਚ ਇਹ ਬੱਚੇ ਸ਼ਮੂਲੀਅਤ ਕਰਦੇ ਨੇ, ਸਕੂਲ ਖੇਡਾਂ ਦੇ ਵਿੱਚ ਵੀ ਹਿੱਸਾ ਲੈਂਦੇ ਨੇ। ਪਰ ਇਸ ਵਾਰੀ ਮੈਂ ਆਪਣਾ ਬੜੇ ਚਿਰਾਂ ਦਾ ਮੇਰਾ ਸੁਪਨਾ ਸੀ ਨਿਰਭੈ ਨਾਰੀ ਦਾ। ਮੈਂ ਪਿਛਲੇ ਸਾਲ ਵੀ ਪੋਸਟਰ ਰਿਲੀਜ਼ ਕੀਤਾ ਸੀ। ਇਸ ਵਾਰੀ ਮੈਂ ਪਵਿੱਤਰ ਕਾਲੀ ਬਈਂ ਦੇ ਕੰਢੇ ਤੇ ਕੈਂਪ ਲਾਉਣ ਜਾ ਰਹੀ ਹਾਂ, ਜਿਹੜਾ ਸਾਡਾ 6 ਜੂਨ ਨੂੰ ਲੱਗੇਗਾ ਸ਼ਾਮ ਨੂੰ, ਜਿਸ ਵਿੱਚ ਬੱਚੇ ਬੱਚੀਆਂ ਸਾਰੇ ਹਿੱਸਾ ਲੈ ਸਕਦੇ ਨੇ। ਈਵਨ ਕਿ ਮੈਂ ਸੱਦਾ ਦੇਵਾਂਗੀ ਕਿ ਇਹਨਾਂ ਦੀਆਂ ਜਿਹੜੀਆਂ ਮਾਤਾਵਾਂ ਨੇ, ਮੇਰੀਆਂ ਯੰਗ ਭੈਣਾਂ ਨੇ, ਉਹ ਵੀ ਜ਼ਰੂਰ ਆਉਣ, ਕਿਉਂਕਿ ਜਦੋਂ ਮਾਂ ਸਿੱਖੀ ਹੋਏਗੀ ਘਰ ਦੇ ਵਿੱਚ, ਧੀ ਆਪਣੇ ਆਪ ਸਿੱਖੇਗੀ। ਜਿੱਦਾਂ ਦੇ ਮਾਹੌਲ ਪੈਦਾ ਨੇ ਸਾਡੇ ਭਾਰਤ ਵਿੱਚ, ਅਲੱਗ-ਅਲੱਗ ਰਾਜਾਂ ਦੇ ਵਿੱਚ ਜਾਂ ਅਲੱਗ-ਅਲੱਗ ਭੀੜ ਭੜੱਕੇ ਵਾਲੇ ਸ਼ਹਿਰਾਂ ਦੇ ਵਿੱਚ, ਕਿ ਬੱਚੀਆਂ ਇਕੱਲੀਆਂ ਵਿਚਰ ਨਹੀਂ ਸਕਦੀਆਂ। ਬਹੁਤ ਸਾਰੇ ਇਹੋ ਜਿਹੇ ਗਲਤ ਕੰਮ ਹੁੰਦੇ ਨੇ ਉਹਨਾਂ ਦੇ ਨਾਲ ਕਿ ਕਈ ਵਾਰੀ ਬੱਚੀਆਂ ਘਰ ਆ ਕੇ ਵੀ ਨਹੀਂ ਦੱਸ ਸਕਦੀਆਂ। ਉਸ ਕੈਂਪ ਦੇ ਵਿੱਚ ਮੈਂ 10 ਮਿੰਟ ਦੇ ਬੱਚਿਆਂ ਨੂੰ ਬੂਸਟ ਅਪ ਕਰਾਂਗੀ ਸਪੀਚ ਦੇ ਕੇ, ਉਹਨਾਂ ਦੇ ਅੰਦਰਲੀ ਸ਼ਕਤੀ ਨੂੰ ਅਸੀਂ ਪੈਦਾ ਕਰਾਂਗੇ ਔਰ ਦਿਖਾਵਾਂਗੇ ਕਿ ਤੁਸੀਂ ਕੋਈ ਵੀ ਕੰਮ ਇਹੋ ਜਿਹਾ ਨਹੀਂ ਹੈ ਜਿਹੜਾ ਨਹੀਂ ਕਰ ਸਕਦੀਆਂ। ਔਰ ਅਸੀਂ ਵਿਰਾਸਤੀ ਖੇਡ ਗੱਤਕੇ ਦੇ ਥਰੂ ਉਹਨਾਂ ਨੂੰ ਸੈਲਫ ਡਿਫੈਂਸ ਦੀ ਟੈਕਨੀਕ ਸਿਖਾਵਾਂਗੇ। ਜਿਵੇਂ ਤੁਸੀਂ ਪਿੱਛੇ ਦੇਖ ਰਹੇ ਹੋ, ਬੱਚੀਆਂ ਫਰੀ ਸੋਟੀ ਕਰ ਰਹੀਆਂ ਨੇ। ਹਰ ਉਹ ਚੀਜ਼ ਸਿਖਾਈ ਜਾਏਗੀ ਜਿਹੜੀ ਜ਼ਰੂਰੀ ਲੱਗਦੀ ਹੈ ਕਿ ਬੱਚੀਆਂ ਨੂੰ ਇਹ ਆਉਣੀ ਚਾਹੀਦੀ ਹੈ। ਔਰ ਇਹਨਾਂ ਇੱਕ ਬਾਡੀ ਫਿਟ ਰਹਿੰਦੀ ਹੈ, ਤੁਸੀਂ ਤੰਦਰੁਸਤ ਰਹੋਗੇ ਔਰ ਨਾਲ ਨਾਲ ਸਾਡੇ ਪੰਜਾਬ ਦੀ ਵਿਰਾਸਤੀ ਖੇਡ ਦੇ ਨਾਲ ਜੁੜੋਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਅਸੀਂ ਨਿਰਭੈ ਨਾਰੀ ਦਾ ਸੰਕਲਪ ਲੈ ਕੇ ਚੱਲੇ ਹਾਂ, ਉਹ ਕੰਪਲੀਟ ਹੋਏਗਾ। ਇਸ ਵਾਰੀ ਅਸੀਂ ਥੋੜ੍ਹਾ ਜਿਹਾ ਇਹ ਵੱਖਰਾ ਕਰ ਰਹੇ ਹਾਂ ਕਿ ਇਸ ਕੈਂਪ ਦੇ ਵਿੱਚ ਬੱਚਿਆਂ ਕੋਲ ਫੀਸ ਚਾਰਜਿਸ ਲੈ ਰਹੇ ਹਾਂ। ਉਹਦਾ ਮੈਂ ਦੱਸ ਦਿੰਦੀ ਹਾਂ ਕਿ ਉਸ ਫੀਸ ਚਾਰਜਿਸ ਦੇ ਨਾਲ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਬੱਚਿਆਂ ਲਈ ਸ਼ਸਤਰ ਲੈ ਕੇ ਕੈਂਪ ਲਾਵਾਂਗੇ ਬੱਚੀਆਂ ਵਾਸਤੇ ਕਿ ਜਿਹੜੇ ਕੁਝ ਅਫੋਰਡ ਨਹੀਂ ਕਰ ਪਾਉਂਦੇ। ਅਸੀਂ ਉਹ ਸ਼ਸਤਰ ਲੈ ਕੇ ਉੱਥੇ ਜਗ੍ਹਾ ਤੇ ਜਾ ਕੇ ਉਹਨਾਂ ਬੱਚਿਆਂ ਨੂੰ ਸੈਲਫ ਡਿਫੈਂਸ ਦੀ ਟੈਕਨੀਕ ਸਿਖਾਵਾਂਗੇ। ਸੋ ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ ਅਸੀਂ ਇਹ ਛੋਟੀ ਜਿਹੀ ਅਮਾਉਂਟ ਹੈ ਜਿਹੜੀ 1000 ਰੁਪਈਆ ਪਰ ਸਟੂਡੈਂਟ ਫੀਸ ਰੱਖੀ ਹੈ ਕਿ ਉਹਦਾ ਅਸੀਂ ਇਹ ਉਪਯੋਗ ਕਰਨਾ ਹੈ ਕਿ ਉਹਨਾਂ ਬੱਚਿਆਂ ਨੂੰ ਜਾ ਕੇ ਇਹ ਟੈਕਨੀਕਾਂ ਸਿਖਾਉਣੀਆਂ ਨੇ, ਕਿਉਂਕਿ ਉਹ ਬੰਨਾਂ ਦੇ ਕਿਨਾਰਿਆਂ ਤੇ, ਦਰਿਆਵਾਂ ਦੇ ਇਲਾਕੇ 'ਚ ਜਾਂ ਇਹੋ ਜਿਹੇ ਪਛੜੇ ਇਲਾਕਿਆਂ ਦੇ ਵਿੱਚ ਰਹਿ ਰਹੀਆਂ ਨੇ ਜਿੱਥੇ ਕੋਈ ਉਹਨਾਂ ਨੂੰ ਸੁਵਿਧਾ ਨਹੀਂ ਹੈ, ਤੇ ਉਹਨਾਂ ਬੱਚਿਆਂ ਦੀ ਭਲਾਈ ਵਾਸਤੇ ਇਹ ਪੈਸੇ ਉੱਥੇ ਵਰਤੇ ਜਾਣਗੇ। ਸੋ ਵੱਧ ਚੜ੍ਹ ਕੇ ਮੇਰੀਆਂ ਭੈਣਾਂ ਇਲਾਕੇ ਦੀਆਂ ਜਿੰਨੀਆਂ ਵੀ ਨੇ, ਜਿੱਥੋਂ ਵੀ ਆਉਣਾ ਚਾਹੁੰਦੇ ਨੇ, ਜ਼ਰੂਰ ਆਓ ਔਰ ਇਸ ਕੈਂਪ ਨੂੰ ਸਫਲ ਬਣਾਈਏ। 20 ਦਿਨ ਦਾ ਲਗਾਤਾਰ ਕੈਂਪ ਹੋਏਗਾ। ਜਿਵੇਂ ਤੁਸੀਂ ਦੇਖਿਆ ਕਿ ਬੱਚੇ ਖੇਡ ਰਹੇ ਨੇ, ਇਸੇ ਤਰ੍ਹਾਂ ਤੁਹਾਡੇ ਬੱਚੇ ਵੀ ਖੇਡਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।